ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਪੰਜਾਬ ਦੀ ਰਾਜਨੀਤੀ ਦੇ ਵਿੱਚ ਵੱਡੀ ਹਲਚਲ ਹੈ ਤੇ ਪੰਜਾਬ ਦੇ ਲੋਕ ਸਹਿਮੇ ਹੋਏ ਨੇ, ਕਿਉਂਕਿ 32 ਜਗ੍ਹਾ ਤੇ ਬੰਬ ਧਮਾਕੇ ਹੋਣੇ ਬਾਕੀ ਨੇ। ਇਹ ਐਲਓਪੀ ਨੇਤਾ ਪ੍ਰਤਾਪ ਸਿੰਘ ਬਾਜਵਾ ਦਾ ਵੱਡਾ ਬਿਆਨ ਹੈ। ਉਹਨਾਂ ਨੇ ਨਿੱਜੀ ਚੈਨਲ ਤੇ ਕਿਹਾ ਕਿ ਪੰਜਾਬ ਦੇ ਵਿੱਚ 50 ਬੰਬ ਆਏ ਨੇ, 18 ਫਟ ਚੁੱਕੇ ਨੇ, 32 ਹਲੇ ਬਾਕੀ ਨੇ, ਜਿਹਦੇ ਨਾਲ ਮਾਹੌਲ ਤਣਾਅਪੂਰਨ ਹੋਇਆ। ਸਵੇਰ ਦੀ ਸਾਰੀ ਰਾਜਨੀਤੀ ਦਾ ਗਲਿਆਰਾ ਭਖਿਆ ਹੋਇਆ। ਸਾਡੇ ਨਾਲ ਬਾਈ ਗੁਰਪ੍ਰੀਤ ਮੌਜੂਦ ਆ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ, ਪੰਜਾਬ ਦੇ ਲੋਕ ਸਹਿਮੇ ਹੋਏ ਨੇ, 32 ਜਿਹੜੇ ਬੰਬ ਧਮਾਕੇ ਨੇ ਹਲੇ ਬਾਕੀ ਨੇ?
ਬਾਈ ਜੀ, ਇਹਦੇ 'ਚ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੇ 32 ਬੰਬ ਧਮਾਕੇ ਨੇ ਜਾਂ ਟੋਟਲ 50 ਬੰਬ, ਉਹ ਆਏ ਕਿੱਦਾਂ? ਪੰਜਾਬ ਦਾ ਪ੍ਰਸ਼ਾਸਨ ਕਿੱਥੇ ਸੀਗਾ? ਠੀਕ ਹੈ, ਪੰਜਾਬ ਦੀ ਸਰਕਾਰ ਕੀ ਕਰ ਰਹੀ ਆ? ਇਹਦਾ ਮਤਲਬ ਤਾਂ ਇਹੀ ਆ ਕਿ ਜੇ ਪੰਜਾਬ ਦੇ ਵਿੱਚ 50 ਬੰਬ ਆਏ ਨੇ, ਉਹਨਾਂ ਨੂੰ ਕਿਤੋਂ ਨਾ ਕਿਤੋਂ ਤਾਂ ਐਂਟਰੀ ਮਿਲੀ ਆ ਨਾ। ਠੀਕ ਹੈ, ਜੇ ਉਹ ਐਂਟਰੀ ਉਹ ਨਾ ਮਿਲਦੀ ਤੇ ਪੰਜਾਬ ਵਿੱਚ ਬੰਬ ਹੀ ਨਹੀਂ ਆ ਸਕਦੇ ਸੀ। ਜਿੱਦਾਂ ਕਿ ਬਾਜਵਾ ਸਾਹਿਬ ਨੇ ਬਿਆਨ ਦਿੱਤਾ ਕਿ ਮੇਰੇ ਖੂਫੀਆ ਸੂਤਰਾਂ ਨੇ ਮੈਨੂੰ ਦੱਸਿਆ ਕਿ ਪੰਜਾਬ ਦੇ ਵਿੱਚ 50 ਬੰਬ ਆਏ ਨੇ, ਜਿਹਦੇ ਤੋਂ 18 ਬਲਾਸਟ ਹੋ ਚੁੱਕੇ ਨੇ ਤੇ 32 ਹਲੇ ਰਹਿੰਦੇ ਨੇ। ਜੇ ਪੰਜਾਬ ਦੀ ਇੰਟੈਲੀਜੈਂਸੀ ਚਾਹਵੇ ਜਾਂ ਮਾਨ ਸਾਹਿਬ ਦੀ ਸਰਕਾਰ ਚਾਹਵੇ, ਕੀ ਗੱਲ ਉਹ ਬੰਬ ਨਹੀਂ ਪਤਾ ਕਰ ਸਕਦੀ? ਜੇ ਨਹੀਂ ਪਤਾ ਕਰ ਰਹੀ, ਇਹਦਾ ਮਤਲਬ ਤਾਂ ਫਿਰ ਇਹੀ ਆ ਕਿ ਪੰਜਾਬ ਦੀ ਸਰਕਾਰ ਹੀ ਰਲੀ ਹੋਈ ਆ। ਪਹਿਲੀ ਗੱਲ ਆ, ਜੇ ਮੰਨ ਲਓ ਤੁਸੀਂ ਆ ਬਾਈ ਜੀ, ਆਪਾਂ ਕੋਈ ਵੀ ਮਾੜੀ ਮੋਟੀ ਚੀਜ਼ ਵੀ ਲੈ ਕੇ ਜਾਈਏ, ਪੁਲਿਸ ਇੰਨੀ ਕੁ ਤਲਾਸ਼ੀ ਕਰਦੀ ਆ ਕਿ ਮਾੜੀ ਮਾੜੀ ਚੀਜ਼ਾਂ ਵੀ ਫੜ ਲੈਂਦੀ ਆ। ਉਹ ਤਾਂ ਫੇਰ ਬੰਬ ਨੇ, ਗਰਨੇਡ ਨੇ, 18 ਫਟ ਚੁੱਕੇ ਨੇ, 18 ਫਟ ਚੁੱਕੇ ਨੇ। ਉਹ 18 ਬੰਬ ਧਮਾਕੇ ਵੀ ਉਸ ਜਗ੍ਹਾ ਤੇ ਫਟੇ ਨੇ, ਜਿੱਦਾਂ ਕਿ ਕੋਈ ਪੁਲਿਸ ਚੌਂਕੀਆਂ ਹੋ ਗਈਆਂ ਨੇੜੇ ਫਟ ਗਏ ਉਹਦੇ, ਜਾਂ ਐਮਐਲਏਆਂ ਦੇ ਘਰਾਂ ਤੇ ਫਟੇ ਨੇ। ਜਿੱਦਾਂ ਕਿ ਆ ਪਿੱਛੇ ਜੇ ਖਬਰ ਚੱਲੀ ਸੀ, ਨਿਊਜ਼ ਆਈ ਆ ਕਿ ਇੱਕ ਐਮਐਲਏ ਕਾਲੀਆ ਜੀ ਦੇ, ਬੀਜੇਪੀ ਦੇ ਮਨੋਰੰਜਨ ਕਾਲੀਆ ਜੀ ਨੇ, ਜਿਹੜੇ ਉਹਨਾਂ ਦੇ ਘਰ ਦੇ ਉੱਪਰ ਗਰਨੇਡ ਸਿੱਟਿਆ ਗਿਆ। ਜੇ ਉਹਨਾਂ ਨੂੰ ਕਿਤੋਂ ਐਂਟਰੀ ਮਿਲਦੀ ਆ ਪੰਜਾਬ ਦੇ ਵਿੱਚ, ਤਾਂ ਹੀ ਐਂਟਰ ਹੁੰਦੇ ਆ। ਮੈਂ ਮਾਨ ਸਾਹਿਬ ਦੀ ਸਰਕਾਰ ਜੀ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਜੀ ਇਹਦੇ ਤੇ ਧਿਆਨ ਦੇਵੋ। ਇਕੱਲੇ ਸਕੂਲ ਮੋਡੀਫਾਈ ਕਰਕੇ ਜਾਂ ਬਾਹਰ ਦੇ ਮੰਤਰੀ ਲੀਡਰਾਂ ਨੂੰ ਲਿਆ ਕੇ, ਠੀਕ ਹੈ, ਇਹ ਚੀਜ਼ ਨਹੀਂਗਾ ਕਿ ਪੰਜਾਬ ਦੇ ਬਾਕੀ ਕੰਮ ਛੱਡ ਦਿਓ। ਸਭ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਣੇ ਜਿੰਨੇ ਵੀ ਨੇ ਕਿ ਪੰਜਾਬ ਦੇ ਕੰਮ, ਉਹਨਾਂ ਕੰਨੀ ਧਿਆਨ ਦਿੱਤਾ ਜਾਵੇ। ਜੇ ਕਿ ਉਹ 32 ਬੰਬ ਧਮਾਕੇ ਵੀ ਹੋਰ ਜਗ੍ਹਾ ਤੇ ਹੋ ਗਏ ਤਾਂ ਲੋਕਾਂ ਦਾ ਤਾਂ ਬਹੁਤ ਨੁਕਸਾਨ ਹੋ ਜਾਣਾ। ਜੇ ਬੰਬ
ਡਾਕਟਰ ਸਾਹਿਬ, ਇੱਕ ਮੇਰਾ ਸਵਾਲ ਹੈ ਕਿ ਤੁਸੀਂ ਕਿਹਾ ਜਿੱਦਾਂ ਵੀ ਪੁਲਿਸ ਥਾਣਿਆਂ ਦੇ ਨਜ਼ਦੀਕੀ ਬਲਾਸਟ ਹੋਏ ਨੇ, ਬੰਬ ਧਮਾਕੇ ਹੋਏ ਨੇ, ਪਰ ਪੁਲਿਸ ਅਧਿਕਾਰੀਆਂ ਦੇ ਵੱਡਿਆਂ ਦੇ ਬਿਆਨ ਸੀਗੇ, ਕਿਤੇ ਕਹਿ ਦਿੰਦੇ ਆ ਵੀ ਟਾਇਰ ਫਟਿਆ ਏ, ਕਿਤੇ ਹੋਰ ਕੋਈ ਘਟਨਾ ਦੱਸ ਦਿੰਦੇ ਆ, ਕਿਤੇ ਕਹਿ ਦਿੰਦੇ ਆ ਵੀ ਉਹ ਗ੍ਰਨੇਡ ਦਾ ਹੀ ਹਜੇ ਅਸੀਂ ਪੁਸ਼ਟੀ ਨਹੀਂ ਕਰਦੇ, ਪਰ ਅਧਿਕਾਰੀਆਂ ਦੇ ਵੱਲੋਂ ਤਾਂ ਇਹ ਬਿਆਨ ਦਿੱਤੇ ਜਾਂਦੇ ਆ।
ਬਾਈ ਜੀ, ਇਹਦੇ ਤੇ ਫਿਰ ਇਹ ਤਾਂ ਜੇ ਅਧਿਕਾਰੀ ਇਹ ਬਿਆਨ ਦਿੰਦੇ ਆ ਤਾਂ ਫਿਰ ਤਾਂ ਉਹਨਾਂ ਨੂੰ ਪਤਾ ਹੀ ਆ। ਜੇ ਸਰਕਾਰ ਚਾਹਵੇ ਫਿਰ ਤਾਂ ਸੂਈ ਵੀ ਨਹੀਂ ਲੰਘ ਸਕਦੀ। ਠੀਕ ਹੈ, ਇਹ ਤਾਂ ਇਹਦੀ ਰਲੀ ਮਿਲੀ ਉਹ ਆ ਨਾ ਫਿਰ ਸਰਕਾਰ ਕੀ, ਹਾਂ ਵੀ ਤਾਂ ਹੀ ਅਸਲਾ ਗਰਨੇਡ ਇਦਾਂ ਪਹੁੰਚਦੇ ਨੇ ਪੰਜਾਬ 'ਚ।
ਜਿੱਦਾਂ ਕਿ ਹੁਣ ਬਾਜਵਾ ਸਾਹਿਬ ਨੇ ਕਹਿਤਾ ਕਿ ਜੀ ਸਾਡੇ ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਆ ਕਿ ਪੰਜਾਬ 'ਚ ਟੋਟਲ 50 ਬੰਬ ਆਏ ਨੇ, 18 ਫਟ ਚੁੱਕੇ ਨੇ। 18 ਜਿਹੜੇ ਉਹ ਫਟੇ ਨੇ, ਉਹ ਟਾਇਰ ਥੋੜ੍ਹੀ ਹੋ ਸਕਦੇ ਨੇ। ਜੇ ਕਿਸੇ MLA ਜਾਂ ਥਾਣਿਆਂ ਦੇ ਕੋਲੇ ਬੰਬ ਚੱਲਦੇ ਆ, ਇਹ ਤਾਂ ਗੌਰਮੈਂਟ ਤੇ ਦਬਾ ਰਹੀ ਆ ਉਹਨੂੰ ਕਿ ਮਾਹੌਲ ਗਰਮ ਨਾ ਹੋਵੇ, ਲੋਕ ਡਰਨ ਨਾ, ਠੀਕ ਹੈ। ਕਿ ਜੇ ਬੰਬ ਧਮਾਕਾ ਕੋਈ ਛੋਟੀ ਚੀਜ਼ ਨਹੀਂ ਹੁੰਦੀ ਕਿ ਕਿਸੇ ਦੇ ਘਰੇ ਗਰਨੇਡ ਗਿਰ ਗਿਆ, ਉਹ ਤਾਂ ਇੱਕ ਮੁੱਦਾ ਦਬਾਇਆ ਜਾਂਦਾ, ਉਹਨੂੰ ਪਬਲਿਕਲ ਨਹੀਂ ਕੀਤਾ ਜਾਂਦਾ। ਪਰ ਮਾਨ ਸਾਹਿਬ, ਤੁਹਾਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਮੁੱਦਿਆਂ ਨੂੰ ਦਬਾਇਆ ਨਾ ਜਾਵੇ, ਬੰਬ ਧਮਾਕੇ ਹਲੇ ਹੋਰ ਪਏ ਨੇ, ਉਹਨਾਂ ਨੂੰ ਹੋਣ ਤੋਂ ਰੋਕਿਆ ਜਾਵੇ।
ਬਾਈ ਜੀ, ਇੱਕ ਬੀਤੇ ਦਿਨੀ ਜਿਹੜੇ ਬਿਕਰਮ ਮਜੀਠੀਆ ਨੇ, ਉਹਨਾਂ ਦੇ ਵੱਲੋਂ ਵੀ ਇੱਕ ਵੀਡੀਓ ਸ਼ੇਅਰ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਜਿਹੜੀ ਕੁਝ ਬੰਬ ਧਮਾਕਿਆਂ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਪਾਕਿਸਤਾਨੀ ਡੌਨ ਦੇ ਵੱਲੋਂ ਲਈ ਜਾਂਦੀ ਆ। ਉਹ ਸ਼ਰੇਆਮ ਮੀਡੀਆ, ਸੋਸ਼ਲ ਮੀਡੀਆ ਤੇ ਆ ਕੇ ਕਹਿੰਦਾ ਕਿ ਅਸੀਂ ਕਰਵਾਏ ਨੇ।
ਬਾਈ ਜੀ, ਪਾਕਿਸਤਾਨੀ ਡੌਨ ਇੱਕ ਹੁਣ ਤੁਸੀਂ ਆਪਾਂ ਹੀ ਲਾ ਲਓ ਕਿ ਆਪਾਂ ਕਿਸੇ ਦੂਜੇ ਜ਼ਿਲ੍ਹੇ 'ਚ ਜਾ ਕੇ ਨਹੀਂ ਕੁਛ ਕਰ ਸਕਦੇ। ਜੇ ਉਦਾਹਰਨ ਦੇ ਤੌਰ ਤੇ ਦਵਾਂ ਮੈਂ ਕਿ ਹੁਣ ਤੁਸੀਂ ਇੱਕ ਸਰਕਾਰ ਚਲਾ ਰਹੇ ਹੋ ਜਾਂ ਮੈਂ ਕੁਛ ਵੀ ਹਾਂ, ਜੇ ਆਪਾਂ ਨੂੰ ਕੋਈ ਪਰਮਿਸ਼ਨ ਮਿਲੂਗੀ ਕੋਈ ਚੀਜ਼ ਲੈ ਕੇ ਆਉਣ ਦੀ, ਉਹ ਤਾਂ ਹੀ ਪੰਜਾਬ 'ਚ ਪਹੁੰਚੂਗੀ। ਬਿਨਾਂ ਪਰਮਿਸ਼ਨ ਤੋਂ ਤਾਂ ਕੁਛ ਨਹੀਂ ਆ ਸਕਦਾ ਨਾ, ਠੀਕ ਹੈ। ਇਹਦਾ ਤਾਂ ਸਿੱਧਾ ਹੀ ਨਿਸ਼ਾਨਾ ਇਹੀ ਚੀਜ਼ ਆ ਕਿ ਇਹ ਜੋ ਵੀ ਕਰ ਰਿਹਾ, ਫਿਰ ਤਾਂ ਸਰਕਾਰਾਂ ਹੀ ਕਰਾਉਂਦੀਆਂ ਨੇ ਇਹ ਜੀ। ਤੇ ਮਾਰੇ ਸਰਕਾਰਾਂ ਦੇ ਮਸਲਿਆਂ ਦੇ ਵਿੱਚ ਗਰੀਬ ਮਾਵਾਂ ਦੇ ਪੁੱਤ ਜਾਂਦੇ ਨੇ ਜਾਂ ਜਿਹੜੇ ਜ਼ਖਮੀ ਹੋ ਜਾਂਦੇ ਨੇ, ਨੁਕਸਾਨ ਤਾਂ ਉਹਨਾਂ ਦਾ ਹੋ ਜਾਂਦਾ।
ਤਾਂ ਗੁਰਪ੍ਰੀਤ ਬਾਈ, ਹੁਣ PartapSinghBajwa ਨੇ ਜਿਹੜੇ, ਉਹਨਾਂ ਨੂੰ ਮਾਨ ਸਾਹਿਬ ਦਾ ਸਿੱਧਾ ਜਵਾਬ ਵੀ ਆ, ਜੇ ਜਾਂ ਤਾਂ ਜਿਹੜੀ ਤੁਸੀਂ ਬਿਆਨ ਦਿੱਤਾ ਉਹਨੂੰ ਸਪਸ਼ਟ ਕਰੋ ਕਿ 50 ਬੰਬ ਕਿੱਥੇ ਨੇ, ਕਿੱਥੇ ਉਹਨਾਂ ਦੀ ਨਿਸ਼ਾਨਦੇਹੀ ਆ, ਉਹ ਸਾਨੂੰ ਕਰਾਓ, ਸਾਨੂੰ ਥਾਂ ਦੱਸੋ, ਅਸੀਂ ਫੜੀਏ। ਕਹਿੰਦੇ ਜਾਂ ਫਿਰ ਤੁਸੀਂ ਇਹ ਝੂਠ ਬੋਲਿਆ, ਤੁਹਾਡੇ ਤੇ ਕਾਰਵਾਈ ਹੋਊਗੀ। ਕਿਵੇਂ ਦੇਖਦੇ ਹੋ, ਕਾਰਵਾਈ ਹੋਣੀ ਚਾਹੀਦੀ ਹੈ ਜਾਂ ਨਹੀਂ?
ਬਾਈ ਜੀ, ਮੈਂ ਦੇਖੋ, ਜੇ ਤਾਂ ਇਹਦੇ ਤੇ ਬਾਜਵਾ ਸਾਹਿਬ ਨੇ ਝੂਠ ਬੋਲਿਆ, ਠੀਕ ਹੈ, ਫਿਰ ਤਾਂ ਉਹਨਾਂ ਤੇ ਕਾਰਵਾਈ ਬਣਦੀ ਆ। ਜੇ ਉਹਨਾਂ ਨੇ ਸੱਚ ਬੋਲਿਆ ਤੇ ਫਿਰ ਇਹਦੀ ਸਪਸ਼ਟੀਕਰਨ ਦੇਣਾ ਚਾਹੀਦਾ ਕਿ 50 ਬੰਬ ਕਿੱਦਾਂ ਆਏ, ਠੀਕ ਹੈ। ਉਹਨਾਂ ਨੇ ਤਾਂ ਇੱਕ ਗੱਲ ਖਤਮ ਕਰਤੀ ਜੀ, ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਕਿ ਸਾਡੇ ਕੋਲ 50 ਬੰਬ ਨੇ, ਪਰ ਜੀ ਉਹਨਾਂ ਨੂੰ 50 ਬੰਬ ਦੱਸਣੇ ਚਾਹੀਦੇ ਆ ਕਿ 18 ਬਲਾਸਟ ਹੋਏ ਨੇ। ਉਹਨਾਂ ਨੇ ਦੱਸਿਆ ਨਾ ਕਿ 18 ਬਲਾਸਟ ਹੋ ਚੁੱਕੇ ਨੇ, ਠੀਕ ਹੈ। 18 ਚੋਂ ਚਲੋ ਆਪਾਂ ਵੀ ਸਭ ਨੇ, ਨਿਊਜ਼ ਵਾਲਿਆਂ ਨੇ ਵੀ ਦੇਖਿਆ ਕਿ 18 ਬਲਾਸਟ ਹੋਏ ਨੇ। ਕਈਆਂ ਨੇ ਉਹਦੇ ਤੇ ਇਹ ਵੀ ਚੀਜ਼ ਬਣਾਈ ਕਿ ਟਾਇਰ ਫਟ ਗਿਆ। ਟਾਇਰ ਫਟਣ ਦਾ ਹੀ ਮੇਨ ਤਾਂ ਇਲਜ਼ਾਮ ਲਾਇਆ ਗਿਆ। ਬੰਬ ਫਟੇ ਵੀ ਨੇੜੇ ਕੋਈ ਆਪਣੇ ਥਾਣਿਆਂ ਦੇ, ਪੁਲਿਸ ਚੌਂਕੀਆਂ ਦੇ ਨੇੜੇ ਜਾਂ ਮੰਤਰੀ ਐਮਐਲਏਆਂ ਦੇ ਘਰਾਂ ਤੇ ਫਟੇ ਨੇ। ਪਰ ਜਿਹੜੇ ਕਹਿੰਦੇ ਨੇ 32 ਬੰਬ ਹੋਰ ਪਏ ਨੇ, ਤੇ ਫਿਰ ਬਾਜਵਾ ਸਾਹਿਬ ਨੂੰ ਦੱਸਣਾ ਚਾਹੀਦਾ ਕਿ ਕਿੱਥੇ ਨੇ ਇਹ। ਜੇ ਬਾਜਵਾ ਸਾਹਿਬ ਨੂੰ ਉਹਨਾਂ ਦੇ ਨਾਲ ਪਤਾ ਕਿ ਬੰਬਾਂ ਦੇ ਨਾਲ ਜਾਂ ਕਿਸੇ ਦੇ ਨਾਲ ਸੰਬੰਧ ਹੋਣਗੇ, ਤਾਂ ਹੀ ਉਹਨਾਂ ਨੂੰ ਪਤਾ ਲੱਗਿਆ ਕਿ 50 ਬੰਬ ਆਏ ਨੇ। ਨਹੀਂ ਤੁਹਾਡੇ ਮੇਰੇ ਵਰਗੇ ਨੂੰ ਨਹੀਂ ਪਤਾ ਲੱਗਿਆ ਕਿ ਪੰਜਾਬ।
ਪਰ ਡਾਕਟਰ ਸਾਹਿਬ, ਇੱਥੇ ਵੱਡਾ ਸਵਾਲ ਇਹ ਖੜਾ ਹੁੰਦਾ, ਜਿਵੇਂ ਤੁਸੀਂ ਕਿਹਾ ਵੀ ਬਾਜਵਾ ਸਾਹਿਬ ਨੂੰ ਦੱਸਣਾ ਚਾਹੀਦਾ, ਪਰ ਵੱਡਾ ਸਵਾਲ ਜਿਹੜੀ ਪੰਜਾਬ ਦੀ ਇੰਟੈਲੀਜੈਂਸੀ ਆ ਉਹਦੇ ਤੇ ਵੀ ਖੜਾ ਹੁੰਦਾ। ਜੇਕਰ ਬੰਬ ਫਟੇ ਨੇ ਤਾਂ ਇੰਟੈਲੀਜੈਂਸੀ ਨੂੰ ਹੁਣ ਧਿਆਨ ਰੱਖਣਾ ਚਾਹੀਦਾ, ਉਹਨਾਂ ਨੂੰ ਸਰਚ ਅਭਿਆਨ ਜਿਹੜੇ ਨੇ ਉਹ ਚਲਾਉਣੇ ਚਾਹੀਦੇ ਨੇ।
ਬਾਈ ਜੀ, ਜ਼ਰੂਰ ਚਲਾਉਣੇ ਚਾਹੀਦੇ ਨੇ। ਇਹਦੇ ਤੇ ਸਾਰਿਆਂ ਨਾਲੋਂ ਵੱਧ ਤਾਂ ਧਿਆਨ ਆਪਣੇ ਮਾਨ ਸਾਹਿਬ ਨੂੰ ਦੇਣਾ ਚਾਹੀਦਾ। ਜੇ ਮਾਨ ਸਾਹਿਬ ਉਹਨਾਂ ਨੂੰ ਹੁਕਮ ਦੇਣਗੇ ਬਾਈ ਜੀ, ਸਭ ਕੁਝ ਲੱਭ ਸਕਦੇ ਆ। ਆਪਣੀ ਪੰਜਾਬ ਪੁਲਿਸ ਜਾਂ ਆਪਣੇ ਪੰਜਾਬ ਦੇ ਮਹਿਕਮਿਆਂ ਕੋਲੇ ਇੱਦਾਂ ਇੱਦਾਂ ਦੇ ਇੰਸਟਰੂਮੈਂਟ ਨੇ ਕਿ ਬੰਬ ਤਾਂ ਕੀ, ਇਹ ਤਾਂ ਕੁਝ ਵੀ ਲੱਭ ਸਕਦੇ ਆ। ਥੋੜ੍ਹਾ ਧਿਆਨ ਦੇਣ, ਬਸ ਧਿਆਨ ਹੀ ਨਹੀਂ ਦਿੰਦੀ ਆਪਣੀਆਂ ਸਰਕਾਰਾਂ, ਇਹੀ ਕਮੀਆਂ ਨੇ, ਹੋਰ ਤਾਂ ਕੋਈ ਗੱਲ ਨਹੀਂ। ਨਹੀਂ, ਕੰਮ ਤਾਂ ਵਧੀਆ ਕਰਦੀਆਂ ਨੇ ਸਰਕਾਰਾਂ ਕੀ, ਪਰ ਥੋੜ੍ਹਾ ਧਿਆਨ ਦੇਣ ਤਾਂ ਬੰਬ ਲੱਭ ਸਕਦੇ ਨੇ ਇਹ।
ਤਾਂ ਇਹ ਸੀਗੇ ਡਾਕਟਰ ਗੁਰਪ੍ਰੀਤ ਸਿੰਘ, ਜਿਨ੍ਹਾਂ ਦੇ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਕਿ ਪ੍ਰਤਾਪ ਸਿੰਘ ਬਾਜਵਾ ਵੀ ਇਸ ਚੀਜ਼ ਤੇ ਜਿਹੜਾ ਸਰਕਾਰ ਦੇ ਨਾਲ ਸਹਿਮਤ ਹੋਣ, ਉਹਨਾਂ ਦਾ ਕੰਪਰੋਮਾਈਜ਼ ਕਰਨ, ਉਹਨਾਂ ਨੂੰ ਜਿਹੜੀ ਕੁਝ ਵੀ ਉਹਨਾਂ ਨੂੰ ਪਤਾ ਲੱਗਦਾ, ਕਿਉਂਕਿ ਉਹਨਾਂ ਨੇ ਕਿਹਾ ਕਿ ਮੈਨੂੰ ਪਤਾ 50 ਬੰਬ ਪੰਜਾਬ ਦੇ ਵਿੱਚ ਆਏ ਨੇ। ਤਾਂ ਗੁਰਪ੍ਰੀਤ ਸਿੰਘ ਨੇ ਵੀ ਕਿਹਾ ਹੈ ਕਿ ਉਹ ਇਹ ਜ਼ਰੂਰ ਤੈਅ ਕਰ ਦੇਣ ਕਿ ਉਹ ਬੰਬ ਕਿੱਥੇ ਨੇ ਜਾਂ ਕਿਹੜੇ ਏਰੀਏ ਦੇ ਵਿੱਚ ਨੇ, ਤਾਂ ਕਿ ਜਿਹੜੀ ਪੰਜਾਬ ਦੀ ਇੰਟੈਲੀਜੈਂਸੀ ਆ ਉਸ ਖਾਸ ਜਗ੍ਹਾ ਤੇ ਜਾ ਕੇ ਜਿਹੜੀ ਸਰਚ ਕਰ ਸਕੇ, ਉੱਥੇ ਜਿਹੜਾ ਆਲੇ ਦੁਆਲੇ ਜਿਹੜੀ ਪੁੱਛਗਿੱਛ ਆ ਉਹ ਕਰ ਸਕੇ, ਤਾਂ ਕਿ ਪੰਜਾਬ ਦੇ ਵਿੱਚ ਕੋਈ ਵੱਡੀ ਘਟਨਾ ਹੋਣ ਤੋਂ ਰੁਕ ਸਕੇ।